ਸਾਬਕਾ ਉਪ ਰਾਜਦੂਤ ਜਰਮਨੀ ਸ਼੍ਰੀ ਗੁਰਦੀਪ ਸਿੰਘ ਜੀ ਵੜਵਾਲ।
ਜਨਮ 8 ਮਾਰਚ 1949 ਚ ਰਹਿਮੇ ਸ਼ਾਹ ਬੋਦਲਾ, ਤਹਿਸੀਲ ਗੁਰੂ ਸਾਹਿਬ, ਡਿਸਟ੍ਰਿਕਟ ਫਿਰੋਜ਼ਪੁਰ ਵਿੱਚ ਇੱਕ ਗਰੀਬ ਪਰਿਵਾਰ ਦੇ ਵਿੱਚ ਹੋਇਆ।
8 ਮਾਰਚ 1949 ਨੂੰ ਸਰਦਾਰ ਮੁਨਸ਼ਾ ਸਿੰਘ ਜੀ ਦੇ ਗ੍ਰਹਿ ਵਿਖੇ ਤੇ ਮਾਤਾ ਰਾਜੋ ਬਾਈ ਜੀ ਦੀ ਕੁੱਖੋਂ ਸਤਲੁਜ ਦਰਿਆ ਦੇ ਕੰਢੇ ਤੇ ਵਸੇ ਪਿੰਡ ਰਹਿਮੇ ਸ਼ਾਹ ਬੋਦਲਾ 'ਚ ਜਨਮੇ।
ਮੇਰਾ ਜਨਮ ਝੁੱਗੀ ਝੌਂਪੜੀਆਂ ਵਿੱਚ ਹੋਇਆ ਤੇ ਘਰ ਵਿੱਚ ਬਹੁਤ ਗਰੀਬੀ ਸੀ। ਹਰ ਸਾਲ ਸਤਲੁਜ ਦਾ ਹੜ੍ਹ ਆ ਜਾਂਦਾ ਸੀ।
ਸ਼੍ਰੀ ਗੁਰਦੀਪ ਸਿੰਘ ਵੜਵਾਲ ਜੀ ਦਾ ਸ਼ੁਰੂਆਤੀ ਜੀਵਨ ਬੜਾ ਹੀ ਸੰਘਰਸ਼ ਭਰਿਆ ਅਤੇ ਗਰੀਬੀ ਵਿੱਚ ਗੁਜ਼ਰਿਆ। ਉਹਨਾਂ ਦੇ ਜਨਮ ਸਮੇਂ ਕੋਈ ਸੁੱਖ ਸੁਵਿਧਾ ਨਾ ਹੋਣ ਕਾਰਨ ਉਹਨਾਂ ਦੀ ਮਾਤਾ ਨੇ ਕੱਖਾਂ ਕਾਨਿਆਂ ਦੀ ਝੁੱਗੀ ਵਿੱਚ ਉਹਨਾਂ ਨੂੰ ਸੰਸਾਰ ਦਾ ਮੂੰਹ ਵਿਖਾਇਆ।
ਗੁਰਦੀਪ ਸਿੰਘ ਵੜਵਾਲ, ਜਿਹੜੇ ਚਾਰ ਭਰਾ ਤੇ ਪੰਜ ਭੈਣਾਂ, ਬਾਪ ਦਾ ਨਾਮ ਸਰਦਾਰ ਮੁਨਸ਼ਾ ਸਿੰਘ ਸੀ ਤੇ ਬਹੁਤ ਵਧੀਆ ਪਰਿਵਾਰ ਹੈ।
ਪਰਿਵਾਰ ਦੇ ਵਿੱਚ ਉਹਨਾਂ ਦੇ ਤਿੰਨ ਵੱਡੇ ਭਰਾ ਅਤੇ ਪੰਜ ਭੈਣਾਂ ਸਨ।
ਮੇਰੇ ਨੌ ਭੈਣ ਭਰਾ ਸੀ, ਸਭ ਤੋਂ ਛੋਟਾ ਸੀਗਾ ਮੈਂ ਔਰ ਬੜੀ ਗਰੀਬੀ 'ਚ ਪਲੇ।
ਉਹਨਾਂ ਦੇ ਦਾਦਾ ਜੀ ਦਾ ਨਾਮ ਸਰਦਾਰ ਮਾਣਾ ਸਿੰਘ ਅਤੇ ਦਾਦੀ ਦਾ ਨਾਮ ਸਰਦਾਰਨੀ ਜੱਸਾਂ ਬਾਈ ਸੀ।
ਉਹਨਾਂ ਦਾ ਜੀਵਨ ਸਾਰਾ ਹੀ ਸੰਘਰਸ਼ ਨਾਲ ਬੀਤਿਆ।
ਉਹਨਾਂ ਦੇ ਪਿਤਾ ਜੀ ਪਿੰਡ ਸਵਾਇਆ ਮਾਧੋ ਤੋਂ ਉੱਠ ਕੇ ਪਾਕਿਸਤਾਨ ਦੇ ਪਿੰਡ ਚੱਕ 70, ਤਹਿਸੀਲ ਪਾਕਪਟਨ, ਜ਼ਿਲ੍ਹਾ ਮਿੰਟਗੁਮਰੀ, ਜਿਸ ਦਾ ਮੌਜੂਦਾ ਨਾਮ ਸਾਹੀਵਾਲ ਹੈ, ਵਿਖੇ ਚਲੇ ਗਏ ਸਨ।
ਪਹਿਲਾਂ ਸਾਡੇ ਸਾਰੇ ਲੋਕਾਂ ਦੇ ਸਾਡੇ ਛੱਪਰ ਹੀ ਹੁੰਦੇ ਸੀ ਪਾਕਿਸਤਾਨ ਨੂੰ ਆਏ ਤਾਂ, ਤੇ ਇੱਕ ਪਾਸੋਂ ਕਈ ਵਾਰੀ ਛੱਪਰ ਨੂੰ ਅੱਗ ਲੱਗਣੀ ਤੇ ਅੱਧਾ ਅੱਧਾ ਪਿੰਡ ਹੀ ਸਾਡਾ ਸੜ ਜਾਂਦਾ ਹੁੰਦਾ ਸੀ। ਫਿਰ ਜਦੋਂ ਪਾਣੀ ਆਉਂਦਾ ਹੈ ਬਾਰਡਰ ਤੇ, ਜਿੰਨੇ ਦਰਿਆ ਨੇ ਨਾ, ਸਾਰਾ ਦਰਿਆਵਾਂ ਦਾ ਇਸ ਪਾਣੀ ਆਪਣੇ ਸਤਲੁਜ ਜਦੋਂ ਆਉਂਦਾ ਨਾ, ਸਾਡੇ ਲੋਕ ਬਾਰਡਰ ਵਾਲੇ ਇੰਨੇ ਔਖੇ ਹੁੰਦੇ ਸੀ, ਕਈ ਵਾਰੀ ਤਾਂ ਛੱਪਰਾਂ ਦੇ ਉੱਤੇ ਬਹਿ ਕੇ ਗੁਜ਼ਾਰਾ ਅਸੀਂ ਕਰਦੇ ਰਹੇ।
ਅਚਾਨਕ ਹੋਈ ਇਸ ਵੰਡ ਨੇ ਹਰ ਕਿਸੇ ਦੇ ਦਿਲ ਤੇ ਡੂੰਘਾ ਅਸਰ ਕੀਤਾ। ਉੱਜੜ ਕੇ ਆਏ ਉਹਨਾਂ ਦੇ ਪਰਿਵਾਰ ਨੂੰ ਝੁੱਗੀਆਂ ਝੌਂਪੜੀਆਂ ਵਿੱਚ ਵੀ ਦਿਨ ਕੱਟਣੇ ਪਏ।
ਮੈਂ ਸਤਲੁਜ ਦੇ ਕਿਨਾਰੇ ਤੇ ਸੀਗਾ ਔਰ ਹਰ ਸਾਲ ਹੀ ਹੜ੍ਹ ਆ ਜਾਂਦੇ ਸੀਗੇ, ਫਸਲ ਡੁੱਬ ਜਾਂਦੀ ਸੀ।
ਫਿਰ ਸਮਾਂ ਬੀਤਿਆ ਤੇ ਉਹਨਾਂ ਦੇ ਪਿਤਾ ਜੀ ਨੇ ਪਿੰਡ ਰਹਿਮੇ ਸ਼ਾਹ ਬੋਦਲਾ 'ਚ ਖੇਤੀ ਕਰਨੀ ਸ਼ੁਰੂ ਕੀਤੀ ਅਤੇ ਪਰਿਵਾਰ ਦਾ ਗੁਜ਼ਰ ਬਸਰ ਚੱਲਣ ਲੱਗਾ।
ਮਕਾਨ ਤਾਂ ਸਾਡੇ ਕੱਚੇ ਹੀ ਹੁੰਦੇ ਸੀਗੇ ਤੇ ਇਹ ਤਾਂ ਸਮਝੋ ਅੱਜ ਤੋਂ 20 ਕੁ ਸਾਲ ਪਹਿਲੇ ਦੀ ਸ਼ੁਰੂਆਤ ਹੋਈ ਪੱਕੇ ਮਕਾਨਾਂ ਦੀ।
ਛੱਪਰ ਵੀ ਲੁੜ੍ਹ ਜਾਣੇ, ਇਸ ਕਰਕੇ ਸਾਡਾ ਬੜਾ ਮਾੜਾ ਹਾਲ ਰਿਹਾ, ਰਾਹ ਹੁੰਦਾ ਕੋਈ ਨਹੀਂ ਸੀ। ਸਾਰੇ ਗੱਡੇ ਕਿਤੇ ਖੁੱਭ ਜਾਣੇ, ਕਿਤੇ 10-10 ਜੋਗਾ ਜੋਗ ਕੇ ਗੱਡੇ ਕੱਢਣੇ, ਬਾਲ ਬੱਚਾ ਉੱਚੇ ਟਿੱਬੇ ਤੇ ਛੱਡ ਕੇ ਆਉਣਾ। ਇਸ ਕਰਕੇ ਨਾ ਇਹ ਬਾਰਡਰ ਵਾਲੇ ਲੋਕਾਂ ਦੀਆਂ ਬੜੀਆਂ ਹੀ ਸਾਡੀਆਂ ਮੁਸੀਬਤਾਂ ਇੱਥੇ ਰਹੀਆਂ ਨੇ।
ਖੁਸ਼ੀਆਂ ਖੇੜੇ ਨਾਲ ਵਸਦੇ ਉਹਨਾਂ ਦੇ ਪਰਿਵਾਰ ਨੇ ਇਲਾਕੇ ਵਿੱਚ ਸਰਪੰਚੀ ਅਤੇ ਚੇਅਰਮੈਨੀ ਵੀ ਕੀਤੀ।
ਮੇਰੀ ਮੁੱਢਲੀ ਪੜ੍ਹਾਈ ਗੌਰਮੈਂਟ ਪ੍ਰਾਇਮਰੀ ਸਕੂਲ ਪਿੰਡ ਤਰਪਾਲਕੇ ਵਿੱਚ ਹੋਈ, ਜਿੱਥੇ ਕਿ ਕਿੱਕਰ ਦੇ ਪੇੜ ਥੱਲੇ ਹੀ ਕਲਾਸ ਲੱਗਦੀ ਸੀ। ਮੈਂ ਨੌ ਭੈਣ ਭਰਾਵਾਂ ਵਿੱਚੋਂ ਸਭ ਤੋਂ ਛੋਟਾ ਸੀਗਾ ਔਰ ਇਕੱਲਾ ਹੀ ਪੜ੍ਹਨ ਜਾਂਦਾ ਸੀ ਔਰ
ਸਾਬਕਾ ਉਪ ਰਾਜਦੂਤ ਜਰਮਨੀ Sri Gurdip Singh Warwal ਨੇ ਸ਼ੁਰੂਆਤੀ ਪੜ੍ਹਾਈ ਪਿੰਡ ਤਿਰਪਾਲਕੇ ਦੇ ਸਕੂਲ ਵਿੱਚ ਕੀਤੀ।
ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਕਿ ਸਾਡੇ ਇਸ ਛੋਟੇ ਜਿਹੇ ਸਕੂਲ ਤੋਂ ਪੜ੍ਹ ਕੇ ਸਰ ਇੰਨੇ ਉੱਚੇ ਅਹੁਦੇ 'ਤੇ ਗਏ।
ਕੁਦਰਤ ਨੇ ਹੋਰ ਕਹਿਰ ਢਾਇਆ ਜਦੋਂ ਉਹਨਾਂ ਦੀ ਮਾਤਾ ਜੀ ਦਾ 25 ਮਈ 1964 ਨੂੰ ਦੇਹਾਂਤ ਹੋ ਗਿਆ। ਉਦੋਂ ਉਹ ਨਾਬਾਲਗ ਸਨ। ਇੱਕ ਨਿਆਣਾ ਬਾਲ ਮਾਂ ਦੀ ਮਮਤਾ ਤੋਂ ਸੱਖਣਾ ਹੋ ਗਿਆ।
ਪੰਜਵੀਂ ਜਮਾਤ ਵਿੱਚੋਂ ਫਸਟ ਆਉਣ ਕਰਕੇ ਮੇਰੇ ਮਾਂ-ਬਾਪ ਨੇ ਹੋਰ ਅੱਗੇ ਪੜ੍ਹਾਉਣ ਦੇ ਕੋਸ਼ਿਸ਼ ਕਰੀ।
ਛੁੱਟੀਆਂ ਦੇ ਸਮੇਂ ਦੌਰਾਨ ਉਹਨਾਂ ਨੇ ਨਿਆਣੀ ਉਮਰੇ ਬਾਲ ਮਜ਼ਦੂਰੀ ਵੀ ਕੀਤੀ। ਰਾਤ ਨੂੰ ਸੌਣ ਵੇਲੇ ਉਹਨਾਂ ਦਾ ਮੰਜਾ ਜਾਨਵਰਾਂ ਨੂੰ ਬੰਨ੍ਹਣ ਵਾਲੇ ਵਾੜੇ ਵਿੱਚ ਵੀ ਡਾਹਿਆ ਜਾਂਦਾ, ਜਿੱਥੇ ਨਾ ਦੀਵਾ ਨਾ ਤੇਲ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਬਿਜਲੀ ਦਾ ਹੋਣਾ ਤਾਂ ਬਹੁਤ ਦੂਰ ਦੀ ਗੱਲ ਸੀ।
ਮੇਰੀ high school Government High School Jalalabad ਤੋਂ 1966 'ਚ ਪੂਰੀ ਕਰੀ ਔਰ ਉਸ ਤੋਂ ਬਾਅਦ ਮੈਂ RSD college Firozpur ਵਿੱਚ BA ਕਰੀ।
ਅੱਗੇ ਦੀ ਪੜ੍ਹਾਈ ਮਾਮੂ ਜੋਈਆ ਅਤੇ ਜਲਾਲਾਬਾਦ ਤੇ ਫਿਰ ਫਿਰੋਜ਼ਪੁਰ RSD college ਤੋਂ ਪ੍ਰਾਪਤ ਕੀਤੀ।
ਜਦੋਂ ਇੱਕ ਸਧਾਰਨ ਪਿੰਡ ਵਿੱਚੋਂ, ਉੱਥੇ ਪੜ੍ਹਾਈ ਲਿਖਾਈ ਵੀ ਬਹੁਤ ਘੱਟ ਸੀ ਉਦੋਂ ਤਾਂ, ਤਾਂ ਉਹਨਾਂ ਨੇ ਆਪਣੀ ਪੜ੍ਹਾਈ ਨਿਰੰਤਰ ਜਾਰੀ ਰੱਖੀ, ਗ੍ਰੈਜੂਏਸ਼ਨ ਕੀਤੀ, ਨੌਕਰੀ ਵੀ ਕਰਦੇ ਸੀ, ਨਾਲ ਪੜ੍ਹਾਈ ਵੀ ਜਾਰੀ ਰੱਖੀ।
ਸੰਨ 1969 ਵਿੱਚ ਉਹਨਾਂ ਨੇ UPSC ਦੁਆਰਾ ਆਯੋਜਿਤ ਕਲਰਕ ਗ੍ਰੇਡ ਪ੍ਰੀਖਿਆ ਪਹਿਲੀ ਕੋਸ਼ਿਸ਼ ਵਿੱਚ ਪਾਸ ਕਰ ਲਈ।
ਗ੍ਰੈਜੂਏਸ਼ਨ ਕਰਨ ਤੋਂ ਬਾਅਦ ਫਿਰ ਉਹ ਨੌਕਰੀ ਦੇ ਨਾਲ ਨਾਲ ਉਹਨਾਂ ਨੇ UPSC ਦੇ ਟੈਸਟ ਵੀ ਦਿੰਦੇ ਰਹੇ, ਜਿਹਦੇ ਵਿੱਚ ਉਹਨਾਂ ਨੂੰ IFS ਦਾ ਰੁਤਬਾ ਮਿਲਿਆ।
ਇਹ ਉਹਨਾਂ ਦੀ ਜ਼ਿੰਦਗੀ ਦਾ ਇੱਕ ਨਵਾਂ ਮੋੜ ਸੀ। ਇਸ ਸਮੇਂ ਉਹਨਾਂ ਨੂੰ ਆਪਣੀ ਮੰਜ਼ਿਲ ਨੇੜੇ ਦਿਸਦੀ ਪ੍ਰਤੀਤ ਹੋ ਰਹੀ ਸੀ।
ਸਾਡਾ ਪਿੰਡ ਬਹੁਤ ਪਿਛੜਿਆ ਹੋਇਆ ਸੀ। ਮੇਰਾ ਸਫ਼ਰ ਗੱਡਿਆਂ 'ਚ ਹੀ ਹੋਇਆ। ਜਦੋਂ ਮੈਂ 15 ਅਗਸਤ 1970 'ਚ ਨੌਕਰੀ ਕਰਨੀ ਸੀ ਤਾਂ ਮੈਨੂੰ ਸਾਰੇ ਭੈਣ ਭਰਾ ਗੱਡੇ 'ਤੇ ਲੈ ਕੇ ਬੱਸ ਅੱਡੇ ਤੱਕ ਛੱਡ ਕੇ ਗਏ ਤੇ ਮੈਨੂੰ ਯਾਦ ਹੈ, ਮੈਂ ਗੱਡੇ 'ਤੇ ਆਇਆ ਔਰ ਫਿਰ ਮੈਂ ਟ੍ਰੇਨ 'ਤੇ ਚੜ੍ਹ ਕੇ ਦਿੱਲੀ ਆਇਆ।
ਕੋਸ਼ਿਸ਼ਾਂ ਜਾਰੀ ਰੱਖਣ ਤੋਂ ਬਾਅਦ ਉਹ 17 ਅਗਸਤ 1970 ਨੂੰ ਕੇਂਦਰੀ ਸਕੱਤਰੇਤ ਨਵੀਂ ਦਿੱਲੀ ਵਿੱਚ ਕਲਰਕ ਵਜੋਂ ਨਿਯੁਕਤ ਹੋਏ।
ਝੁੱਗੀਆਂ ਵਿੱਚੋਂ ਉੱਠ ਕੇ ਦੇਖੋ ਕਿੱਥੋਂ ਤੱਕ ਉਹਨਾਂ ਨੇ ਆਪਦੀ ਜਿਹੜੀ ਮਿਹਨਤ ਦੇ ਸਦਕਾ ਇੱਕ ਰਾਜਦੂਤ ਦੀ ਉਪਾਧੀ ਹਾਸਲ ਕੀਤੀ। ਤੇ ਮੈਂ ਸਮਝਣਾ ਇਹ ਸਾਡੇ ਰਾਏ ਸਿੱਖ ਬਰਾਦਰੀ ਵਾਸਤੇ, ਸਾਡੇ ਪਰਿਵਾਰ ਵਾਸਤੇ ਬਹੁਤ ਵੱਡੀ ਇੱਕ ਜਿਹੜੀ ਉਹ ਦੇਣ ਹੈ ਉਹਨਾਂ ਦੀ ਜੀ।
ਆਪਣੀ ਸਖਤ ਮਿਹਨਤ ਨੂੰ ਜਾਰੀ ਰੱਖਦੇ ਹੋਏ ਉਹਨਾਂ ਨੇ UPSC ਅਤੇ SSC ਦੀਆਂ ਅੱਠ ਵੱਖ-ਵੱਖ ਪ੍ਰਤੀਯੋਗੀ ਪ੍ਰੀਖਿਆਵਾਂ ਇੱਕ ਤੋਂ ਬਾਅਦ ਇੱਕ ਪਹਿਲੀ ਕੋਸ਼ਿਸ਼ ਵਿੱਚ ਪਾਸ ਕਰ ਲਈਆਂ।
ਮੇਰੇ ਫਾਦਰ ਸਾਹਿਬ ਦੱਸਦੇ ਸਨ ਕਿ ਪੜ੍ਹਾਈ 'ਚ ਬਹੁਤ ਹੁਸ਼ਿਆਰ ਸਨ। ਇਹ ਜਦੋਂ ਵੀ ਇਹ ਪੜ੍ਹਨ ਜਾਂਦੇ ਸੀਗੇ, ਕਿਉਂਕਿ ਉਸ ਸਮੇਂ ਕੋਈ ਵਹੀਕਲ ਨਹੀਂ ਸੀਗੇ, ਪੈਦਲ ਪੜ੍ਹਨ ਜਾਂਦੇ ਸੀਗੇ।
ਅੰਤ ਉਹਨਾਂ ਦੀਆਂ ਮਿਹਨਤਾਂ ਨੂੰ ਬੂਰ ਪੈਂਦਾ ਗਿਆ ਅਤੇ ਉਹਨਾਂ ਨੂੰ UPSC ਦੁਆਰਾ ਮੁਕਾਬਲਾ ਪ੍ਰੀਖਿਆ ਰਾਹੀਂ ਵਿਦੇਸ਼ ਮੰਤਰਾਲੇ ਵਿੱਚ ਸੈਕਸ਼ਨ ਅਫਸਰ ਅਲਾਈਡ IAS ਵਜੋਂ ਨਿਯੁਕਤੀ ਮਿਲ ਗਈ।
ਗੱਡਿਆਂ ਦੇ ਸਫ਼ਰ ਤੋਂ ਮੈਂ ਚੱਲਦਾ ਚੱਲਦਾ, ਹਾਂ, ਫੋਰਨ ਦੀ ਨੌਕਰੀ ਮੈਨੂੰ ਜਦੋਂ ਮਿਲੀ ਤਾਂ ਮੈਂ ਹਵਾਈ ਜਹਾਜ਼ ਦੇ ਸਫ਼ਰ ਵਿੱਚ ਪਹੁੰਚਿਆ ਔਰ ਹਵਾਈ ਜਹਾਜ਼ ਵਿੱਚ ਵੀ ਮੈਨੂੰ ਫਸਟ ਕਲਾਸ ਸੀਟ ਮਿਲਦੀ ਸੀ ਔਰ ਹਮੇਸ਼ਾ ਹੀ ਜਿੱਥੇ ਵੀ ਗੌਰਮੈਂਟ ਵੱਲੋਂ ਠਹਿਰਾਇਆ ਜਾਂਦਾ ਸੀ, ਪੰਜ ਤਾਰੇ ਹੋਟਲ ਵਿੱਚ ਹੀ। ਤਾਂ ਮੈਂ ਇਸ ਤਰ੍ਹਾਂ ਸੋਚਦਾ ਸੀ ਸ਼ਾਇਦ ਮੈਂ ਕੋਈ ਸੁਪਨਾ ਦੇਖ ਰਿਹਾ।
ਇਹ ਉਹਨਾਂ ਦੀ ਕਮਾਲ ਦੀ ਪ੍ਰਾਪਤੀ ਸੀ, ਜਿਸ ਬਾਰੇ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ। ਇਹ ਉਹਨਾਂ ਦੀ ਜ਼ਿੰਦਗੀ ਦਾ ਇੱਕ ਹੋਰ ਮੋੜ ਸੀ। ਜ਼ਿੰਦਗੀ ਦੇ ਇਸ ਮੋੜ ਤੇ ਸ੍ਰੀ ਗੁਰਦੀਪ ਸਿੰਘ ਵੜਵਾਲ ਨੂੰ ਆਪਣਾ ਕੱਦ ਬਹੁਤ ਉੱਚਾ ਪ੍ਰਤੀਤ ਹੋ ਰਿਹਾ ਸੀ।
ਜਦੋਂ ਵਿਦੇਸ਼ ਸਰਵਿਸ, ਇੰਡੀਅਨ ਫੋਰਨ ਸਰਵਿਸ ਮਿਲੀ ਤਾਂ ਮੈਂ ਪਹਿਲੀ ਮੇਰੀ ਪੋਸਟਿੰਗ ਬਗਦਾਦ ਵਿੱਚ ਵੀ ਸੀ। ਇਰਾਕ ਦੀ ਰਾਜਧਾਨੀ ਬਗਦਾਦ ਵਿੱਚ ਪੋਸਟਿੰਗ ਸੀ। ਉਸ ਤੋਂ ਬਾਅਦ ਮੈਂ ਤੁਰਕੀ ਗਿਆ। ਤੁਰਕੀ ਤੋਂ ਬਾਅਦ ਸਾਊਦੀ ਅਰਬ ਵਿੱਚ ਅਤੇ ਫਿਰ ਲਾਸਟ 'ਚ ਰਿਟਾਇਰਮੈਂਟ ਮੇਰੀ ਜਰਮਨੀ 'ਚ ਐਜ ਉਪ ਰਾਜਦੂਤ ਭਾਰਤ ਸਰਕਾਰ ਦਾ ਹੋਇਆ।
ਸ੍ਰੀ ਗੁਰਦੀਪ ਸਿੰਘ ਵੜਵਾਲ ਜੀ ਨੇ ਵੱਖ-ਵੱਖ ਦੇਸ਼ਾਂ ਵਿੱਚ ਭਾਰਤੀ ਦੂਤਾਵਾਸ ਵਜੋਂ ਸੇਵਾ ਕੀਤੀ।
1993 ਦੇ ਵਿੱਚ ਮੇਰੀ ਪੋਸਟਿੰਗ ਸਾਊਦੀ ਅਰਬ ਵਿੱਚ ਸੀਗੀ, ਤਾਂ ਉੱਥੇ ਮਲਕੀਅਤ ਸਿੰਘ ਨੂੰ ਇੱਕ ਪਾਕਿਸਤਾਨੀ ਦੇ ਉਸ ਦਾ ਮਰਡਰ ਹੋਣ ਕਰਕੇ ਉਹਨੂੰ ਮੌਤ ਦੀ ਸਜ਼ਾ ਹੋ ਗਈ। ਫਿਰ ਮੇਰੀ ਜ਼ਿੰਮੇਵਾਰੀ ਸੀ, ਮੈਂ ਉਸ ਨੂੰ ਫਾਂਸੀ ਦੀ ਸਜ਼ਾ ਬਲੱਡ ਮਨੀ ਅਰੇਂਜ ਕਰਕੇ ਉਹਦੇ ਮਾਂ ਪਿਓ ਨੂੰ ਦੇ ਕੇ, 16 ਲੱਖ ਦੇ ਕੇ ਉਸ ਨੂੰ ਫਾਂਸੀ ਦੀ ਸਜ਼ਾ ਮਾਫ਼ ਕਰਾਈ। ਤੇ ਉਸ ਵਾਸਤੇ ਮੈਨੂੰ ਪ੍ਰਧਾਨ ਮੰਤਰੀ ਵੱਲੋਂ ਵੀ ਅਵਾਰਡ ਮਿਲਿਆ ਵੀ ਇਹਨੇ ਫਾਂਸੀ ਸਜ਼ਾ ਕੁਛ 2 ਮਹੀਨੇ ਦੇ ਵਿੱਚ ਹੀ ਉਸ ਦੀ ਮਾਫ਼ ਕਰਾਈ ਸਾਊਦੀ ਅਰਬ ਦੇ। ਤੇ ਇਸ ਤੋਂ ਇਲਾਵਾ ਮੈਂ ਜਦ ਬਗਦਾਦ ਵਿੱਚ ਸੀ, 1,75,000 ਜਿਹੜੇ ਸ਼ਰਨਾਰਥੀ ਕੁਵੈਤ ਤੋਂ ਬੇਘਰ ਹੋ ਗਏ ਸੀ, ਉਹਨਾਂ ਨੂੰ ਏਅਰ ਲਿਫਟ ਕਰਕੇ ਅਸੀਂ ਬਗਦਾਦ ਤੋਂ, ਬਾਈ ਰੋਡ ਆਏ ਸੀ, ਬਗਦਾਦ ਤੋਂ ਇੰਡੀਆ ਭੇਜਦੇ ਸੀ। 3 ਮਹੀਨੇ ਦਾ ਆਪਰੇਸ਼ਨ ਸੀ, ਜਿਹਦਾ ਮੈਂ ਇੰਚਾਰਜ ਸੀ। ਨਾਲ ਮੇਰੇ ਲੈਫਟੀਨੈਂਟ ਜਨਰਲ ਜੇ ਜੇ ਰੰਜਨ, ਜੋ ਕਿ ਬ੍ਰਿਗੇਡੀਅਰ ਫਿਰੋਜ਼ਪੁਰ ਵਿੱਚ ਸੀਗੇ, ਉਹ ਵੀ ਉੱਥੇ ਸੀਗੇ। ਤੇ ਉਸ ਦੇ ਨਾਲ ਅਜੇ ਗੁੰਡਾਨੇ, ਜੋ ਕਿ Secretary to the Government of India, High Commissioner ਵੀ ਰਹੇ, ਉਹ ਮੇਰੇ ਬੌਸ ਸੀਗੇ। ਅਸੀਂ ਤਿੰਨਾਂ ਨੇ ਮਿਲ ਕੇ ਆਪਰੇਸ਼ਨ ਨੂੰ ਬੜਾ ਹੀ ਸਕਸੈਸਫੁਲ ਆਪਰੇਸ਼ਨ ਕਰਿਆ।
ਉਹਨਾਂ ਨੇ 1994 ਵਿੱਚ ਸਾਊਦੀ ਅਰਬ ਵਿੱਚ ਮੌਤ ਦੀ ਸਜ਼ਾ ਦਾ ਸਾਹਮਣਾ ਕਰ ਰਹੇ ਪੰਜ ਪੰਜਾਬੀਆਂ ਦੀ ਜਾਨ ਦੀ ਰਾਖੀ ਵੀ ਕੀਤੀ, ਜੋ ਕਿ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਸੀ।
ਤੁਰਕੀ ਦੀ ਸਰਹੱਦ ਉੱਤੇ ਉੱਤਰੀ ਇਰਾਕ ਵਿੱਚ ਫਸੇ 10 ਪੰਜਾਬੀਆਂ ਦੀ ਜਾਨ ਬਚਾਉਣ ਵਿੱਚ ਵੀ ਅਹਿਮ ਰੋਲ ਅਦਾ ਕੀਤਾ। ਸੰਨ 1989 ਵਿੱਚ ਇਰਾਕ ਅਤੇ ਓਮਾਨ ਦੇ ਜ਼ਰੀਏ ਕੁਵੈਤ ਵਿੱਚ 1,75,000 ਭਾਰਤੀਆਂ ਦੇ ਸਫਲਤਾਪੂਰਵਕ ਹਵਾਈ ਸਫ਼ਰ ਨੂੰ ਸੰਭਾਲਦਿਆਂ ਹੋਇਆਂ ਯਾਤਰੀਆਂ ਨੂੰ ਆਪਣੇ ਆਪਣੇ ਠਿਕਾਣੇ ਤੇ ਪਹੁੰਚਾਇਆ ਅਤੇ ਇਨ੍ਹਾਂ ਕਾਰਜਾਂ ਨੂੰ ਮੁੱਖ ਰੱਖਦੇ ਹੋਏ ਉਸ ਸਮੇਂ ਦੇ ਭਾਰਤੀ ਪ੍ਰਧਾਨ ਮੰਤਰੀ ਦੁਆਰਾ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਲੰਡਨ ਦੇ ਵਿੱਚ ਮੈਨੂੰ ਆਪਣੇ ਬਰਾਦਰੀ ਦੇ ਔਰ ਦੂਸਰੇ ਬਰਾਦਰੀਆਂ ਦੇ ਮਿਲ ਕੇ ਇੰਟਰਨੈਸ਼ਨਲ ਸੰਸਥਾਵਾਂ ਨੇ ਹਾਊਸ ਆਫ ਲਾਰਡ 'ਚ ਪਾਰਲੀਮੈਂਟ, ਉਸ ਦੇ ਵਿੱਚ ਇੱਕ ਗੋਲਡ ਮੈਡਲ ਦਾ ਅਵਾਰਡ ਦਿੱਤਾ ਗਿਆ, ਜਿਹੜਾ ਕਿ ਸਾਰੇ 60 ਕੰਟਰੀਆਂ ਤੇ ਡਾਇਰੈਕਟ ਟੈਲੀਕਾਸਟ ਵੀ ਹੋਇਆ ਸੀਗਾ।
ਸਮਾਜ ਦੇ ਕਮਜ਼ੋਰ ਵਰਗ ਦੇ ਲੋਕਾਂ ਲਈ ਸ਼ਾਨਦਾਰ ਕਾਰਗੁਜ਼ਾਰੀ ਕਰਨ ਦੇ ਬਦਲੇ ਉਹਨਾਂ ਨੂੰ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਸੰਗਠਨਾਂ ਦੁਆਰਾ ਇਸ ਸੇਵਾ ਲਈ ਬ੍ਰਿਟਿਸ਼ ਸੰਸਦ, ਹਾਊਸ ਆਫ ਲਾਰਡ, ਲੰਡਨ ਵਿੱਚ ਮਿਤੀ 14 ਸਤੰਬਰ 2015 ਨੂੰ ਮੁੱਖ ਹਸਤੀਆਂ ਦੇ ਸਾਹਮਣੇ ਅਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ। ਇਹ ਉਹਨਾਂ ਦੀ ਬਹੁਤ ਵੱਡੀ ਪ੍ਰਾਪਤੀ ਹੈ। 39 ਸਾਲ ਸਰਕਾਰੀ ਸੇਵਾ ਦੇ ਨਾਲ ਉਪ ਰਾਜਦੂਤ ਅਤੇ ਕੌਂਸਲ, ਪਾਸਪੋਰਟ ਵੀਜ਼ਾ ਦੇ ਰੂਪ ਵਿੱਚ ਚਾਂਸਰੀ ਭਾਰਤ ਦੇ ਦੂਤਾਵਾਸ ਫਰੈਂਕਫਰਟ, ਜਰਮਨੀ ਦੇ ਮੁਖੀ ਵਜੋਂ Sri Gurdip Singh ji Warwal 31 ਮਾਰਚ 2009 ਨੂੰ ਆਪਣੇ ਅਹੁਦੇ ਤੋਂ ਸੇਵਾ ਮੁਕਤ ਹੋਏ। ਉਪਰੋਕਤ ਸਾਰੇ ਕਾਰਜਾਂ ਤੋਂ ਇਲਾਵਾ ਉਹਨਾਂ ਨੇ ਆਪਣੀ ਕੌਮ ਰਾਏ ਸਿੱਖ ਬਰਾਦਰੀ ਨੂੰ SC, ਅਨੁਸੂਚਿਤ ਜਾਤੀ ਦਾ ਦਰਜਾ ਦਿਵਾਉਣ ਵਿੱਚ ਵੀ ਅਹਿਮ ਭੂਮਿਕਾ ਨਿਭਾਈ, ਜਿਸ ਦੇ ਸਿੱਟੇ ਵਜੋਂ ਰਾਏ ਸਿੱਖ ਕੌਮ ਨੂੰ ਪੰਜਾਬ ਵਿੱਚ ਸੰਨ 2007 ਵਿੱਚ ਅਤੇ ਹਰਿਆਣਾ ਸੂਬੇ ਵਿੱਚ 2016 ਵਿੱਚ ਇਹ ਦਰਜਾ ਪ੍ਰਾਪਤ ਹੋਇਆ।
ਕਿ ਸਾਡੇ ਮਸੀਹਾ, ਸਾਡੀ ਬਰਾਦਰੀ ਦੇ ਮਸੀਹਾ ਗੁਰਦੀਪ ਸਿੰਘ ਜੀ ਵੜਵਾਲ ਜੀ ਜਿਹੜੇ ਨੇ, ਜੇ ਉਹਨਾਂ ਦੀ ਅਗਵਾਈ 'ਚ ਕੇਸ, ਉਹਨਾਂ ਦੀ ਸਮਝ ਬੂਝ ਨੂੰ ਵਰਤ ਕੇ ਕੇਸ ਜਿਹੜਾ ਸਾਡਾ ਐਸਸੀ ਦਾ ਸਿਰੇ ਲੱਗਿਆ, ਇਹ ਵੱਖਰੀ ਗੱਲ ਹੈ ਕਿ ਸਾਡੇ ਲੋਕਾਂ ਨੇ, ਸਾਡੇ ਬੁੱਧੀਜੀਵੀਆਂ ਨੇ, ਸਾਡੇ ਪੜ੍ਹੇ ਲਿਖੇ ਨੌਜਵਾਨਾਂ ਨੇ ਸੰਘਰਸ਼ ਵਿੱਚ ਆਪਣਾ ਰੋਲ ਅਦਾ ਕੀਤਾ, ਪਰ ਇਸ ਜਿਹੜੀ ਅਗਵਾਈ ਹੈ ਉਹ ਗੁਰਦੀਪ ਸਿੰਘ ਜੀ ਵੜਵਾਲ ਨੇ ਕੀਤੀ ਹੈ, ਜਿਹਦੀ ਸਮਝ ਦੇ ਕਰਕੇ ਸਾਡਾ ਕੇਸ ਜਿਹੜਾ ਉਹ ਅਸੀਂ ਐਸਸੀ ਚ ਹੋ ਗਿਆ ਸ਼ਾਮਲ ਔਰ 30 ਅਗਸਤ 2007 ਨੂੰ ਅਸੀਂ ਰਾਏ ਸਿੱਖ ਭਾਈਚਾਰਾ ਜਿਹੜਾ ਐਸਸੀ ਵਿੱਚ ਸ਼ਾਮਲ ਹੋ ਗਿਆ। ਇਹ ਗੁਰਦੀਪ ਸਿੰਘ ਵੜਵਾਲ ਦੀ ਦੇਣ ਹੈ, ਉਹਦੀ ਅਗਵਾਈ ਹੈ, ਜਿਹਦੀ ਵਜ੍ਹਾ ਕਰਕੇ ਅੱਜ ਜਿਹੜਾ ਨੌਕਰੀਆਂ ਵਿੱਚ ਅੱਜ ਸਾਡੇ ਜੱਜ ਬਣ ਰਹੇ ਨੇ, ਅੱਜ ਸਾਡੇ PCS ਬਣ ਰਹੇ ਨੇ, ਅੱਜ ਸਾਡੇ ਜੁਡੀਸ਼ੀਅਲ 'ਚ ਜਾ ਰਹੇ ਨੇ। ਇਹ ਸਾਰੀ ਜੇ ਮਿਹਨਤ ਦੀ ਅਗਵਾਈ ਕਰੀਏ ਤਾਂ ਸਾਡੇ ਮਸੀਹਾ ਗੁਰਦੀਪ ਸਿੰਘ ਜੀ ਜਿਹੜੇ ਵੜਵਾਲ ਜੀ ਨੇ, ਉਹਨਾਂ ਦੀ ਜਿਹੜੀ ਦੇਖ ਰੇਖ, ਉਹਨਾਂ ਦੀ ਅਗਵਾਈ ਕਿਤੇ ਕੇਸ ਹੋਣ ਕਰਕੇ ਅਸੀਂ ਅੱਜ ਵਧੀਆ ਪੋਸਟਾਂ ਦੇ ਉੱਤੇ ਪਹੁੰਚਣ ਲੱਗੇ ਹਾਂ।
ਸੰਨ 2000, 2006, 2007 ਦੇ ਵਿੱਚ ਹੋਰ ਰਾਜਾਂ, ਕੇਂਦਰ ਸ਼ਾਸਿਤ ਪ੍ਰਦੇਸ਼ ਦਿੱਲੀ, ਉੱਤਰਾਖੰਡ, ਉੱਤਰ ਪ੍ਰਦੇਸ਼ ਅਤੇ ਰਾਜਸਥਾਨ ਵਿੱਚ ਵੀ ਰਾਏ ਸਿੱਖ ਬਰਾਦਰੀ ਨੂੰ OBC ਦਾ ਦਰਜਾ ਪ੍ਰਾਪਤ ਹੋਇਆ, ਜਿਸ ਵਿੱਚ ਵੜਵਾਲ ਸਾਹਿਬ ਦੀ ਬਹੁਤ ਵਿਸ਼ੇਸ਼ ਭੂਮਿਕਾ ਰਹੀ।
ਗੁਰਦੀਪ ਸਿੰਘ ਵੜਵਾਲ ਜੀ ਹੋਰਾਂ ਦਾ ਮੈਂ ਇੱਕ ਉਹਨਾਂ ਨੂੰ ਇਹੋ ਜਿਹੀ ਸ਼ਖਸੀਅਤ ਸਮਝਣਾ ਜਿਨ੍ਹਾਂ ਨੇ ਖਾਸ ਕਰਕੇ ਸਾਡੇ ਰਾਏ ਸਿੱਖ ਭਾਈਚਾਰੇ ਵਾਸਤੇ, ਸਾਡੇ ਨਹੀਂ, ਉਹਨਾਂ ਆਪਣੇ ਆਪਣੇ ਭਾਈਚਾਰੇ ਵਾਸਤੇ ਜਿਹੜਾ ਹੈ ਕੀਤਾ ਹੈ। ਉਹ ਬਹੁਤ ਉਹਨਾਂ ਨੇ ਵਧੀਆ ਯੋਗਦਾਨ ਹੈ ਉਹਨਾਂ ਦਾ। ਜਿਸ ਤਰ੍ਹਾਂ ਸਾਨੂੰ 2007 ਵਿੱਚ ਜਿਹੜਾ ਰਾਏ ਸਿੱਖ ਭਾਈਚਾਰੇ ਨੂੰ ਜਿਹੜਾ ਐਸਸੀ ਦਾ ਦਰਜਾ ਮਿਲਿਆ।
ਰਾਏ ਸਿੱਖ ਸਮਾਜ ਅਤੇ ਹੋਰ ਬਾਕੀ ਪਛੜੇ ਹੋਏ ਵਰਗਾਂ ਦੇ ਲੋਕਾਂ ਨੂੰ ਉਹ ਜਾਗਰੂਕ ਕਰਦੇ ਰਹਿੰਦੇ ਹਨ ਅਤੇ ਬਹੁਤ ਸਮਾਂ ਸਮਾਜ ਸੇਵਾ ਦੇ ਕਾਰਜਾਂ ਵਿੱਚ ਲਾਉਂਦੇ ਹੋਏ ਆਪਣਾ ਫਰਜ਼ ਨਿਭਾ ਰਹੇ ਹਨ।
ਗੁਰਦੀਪ ਸਿੰਘ ਵੜਵਾਲ ਸਾਹਿਬ ਦੀ ਗੱਲ ਕਰੀਏ ਤਾਂ ਜੀ ਉਹਨਾਂ ਨੇ ਬਹੁਤ ਹੀ ਇੱਕ ਜਿਹੜਾ ਸਾਡੀ ਬਰਾਦਰੀ ਵਿੱਚ ਇਤਿਹਾਸ ਰਚਿਆ ਸੀ ਅਤੇ ਹੁਣ ਵੀ ਉਹ ਸਾਰੀ ਬਰਾਦਰੀ ਦੇ ਜਿੰਨੇ ਵੀ ਜਿਹੜੇ ਪਿਛੜੇ ਲਾ ਲਈਏ ਆਪਾਂ ਜੀ, ਜਾਂ ਐਸਸੀ ਦਾ ਦਰਜਾ ਜਾਂ ਹੋਰ ਜਿੰਨੇ ਵੀ ਆਪਣੇ ਪੜ੍ਹਾਈ ਦੇ ਸੰਬੰਧ ਵਿੱਚ, ਐਜੂਕੇਸ਼ਨ ਦੇ ਸਿਸਟਮ ਵਿੱਚ ਜੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ ਜੀ। ਅੱਗੇ ਵੀ ਉਹ ਆਪਣਾ ਯੋਗਦਾਨ ਪੂਰਾ ਪ੍ਰੋਪਰ ਦੇ ਰਹੇ ਹਨ ਜੀ।
ਉਹਨਾਂ ਨੇ ਆਪਣੇ ਸਮਾਜਿਕ ਕਾਰਜਾਂ ਨੂੰ ਵੱਖ-ਵੱਖ ਪਲੇਟਫਾਰਮਾਂ ਤੇ ਜਾਰੀ ਰੱਖਿਆ ਹੋਇਆ ਹੈ।
ਸਿਰਫ ਰਾਏ ਸਿੱਖ ਭਾਈਚਾਰੇ ਲਈ ਨਹੀਂ, ਸਾਰੇ ਹੀ ਅਨੁਸੂਚਿਤ ਜਾਤੀ ਭਾਈਚਾਰੇ ਦੇ ਭਲਾਈ ਲਈ ਕੰਮ ਕਰਦੇ ਹਨ, ਪਛੜੀ ਸ਼੍ਰੇਣੀ ਦੇ ਲੋਕਾਂ ਲਈ, ਘੱਟ ਗਿਣਤੀ ਦੇ ਲੋਕਾਂ ਲਈ। ਇਹ ਰਿਸ਼ਤੇਦਾਰੀ 'ਚ ਮੇਰੇ ਦਾਦੀ ਜੀ ਦੇ ਛੋਟੇ ਬ੍ਰਦਰ ਸਨ ਤੇ ਮੇਰੇ ਡੈਡੀ ਜੀ ਇਹਨਾਂ ਤੋਂ ਇੱਕ ਕਲਾਸ ਪਿੱਛੇ ਪੜ੍ਹਦੇ ਸਨ।
ਜੇ ਮਾਣ ਸਨਮਾਨ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੱਖ-ਵੱਖ ਸੂਬਿਆਂ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਉੱਤਰਾਖੰਡ ਅਤੇ ਉੱਤਰ ਪ੍ਰਦੇਸ਼ ਵਿੱਚ ਸਮੇਂ-ਸਮੇਂ ਤੇ ਬਰਾਦਰੀ ਦੇ ਭਾਰੀ ਇਕੱਠ ਵਿੱਚ ਸੋਨੇ ਦੇ ਕੜੇ ਪਾ ਕੇ ਵੀ ਸਨਮਾਨਿਤ ਕੀਤਾ ਗਿਆ।
14 ਮਈ 2007 ਚ ਲੋਕ ਸਭਾ 'ਚ ਇਹ ਬਿੱਲ ਰਾਏ ਸਿੱਖ ਅਨੁਸੂਚਿਤ ਜਾਤੀ ਦਾ ਪਾਸ ਹੋਇਆ, ਤਾਂ ਮੈਂ ਫਿਰ ਇੱਥੋਂ ਦਿੱਲੀ ਤੋਂ ਹਵਾਈ ਜਹਾਜ਼ 'ਤੇ ਅੰਮ੍ਰਿਤਸਰ ਗਿਆ, ਮੱਥਾ ਟੇਕ ਕੇ ਫਿਰ ਦੂਸਰੇ ਦਿਨ ਹੀ ਪਿੰਡ ਰਹਿਮੇ ਸ਼ਾਹ, ਮੇਰੇ ਪਿੰਡ ਇਹਨਾਂ ਨੇ ਇਕੱਠ ਕੀਤਾ, ਜਿੱਥੇ ਸਾਰੇ ਆਪਣੇ ਐਮਐਲਏ, ਸਾਬਕਾ ਐਮਐਲਏ ਇਕੱਠੇ ਹੋਏ, ਜਿਨ੍ਹਾਂ ਨੇ ਮੈਨੂੰ ਸੋਨੇ ਦਾ ਕੜਾ ਦੇ ਕੇ ਸਨਮਾਨਿਤ ਕੀਤਾ। ਇਹ 17 ਮਈ 2007 ਵਿੱਚ। ਤੇ ਹਰਿਆਣੇ ਦੇ ਵਿੱਚ 3 ਅਪ੍ਰੈਲ 2004 ਵਿੱਚ ਜਦ ਇੱਥੋਂ ਦਾ ਬਿੱਲ ਪਾਸ ਹੋਇਆ ਹਰਿਆਣੇ ਦਾ, ਤਾਂ ਰਾਨੀਆ ਸਰਸਾ ਜ਼ਿਲ੍ਹੇ ਵਿੱਚ ਵੀ ਸੋਨੇ ਦਾ ਕੜਾ ਪਾ ਕੇ ਬਰਾਦਰੀ ਨੇ ਸਨਮਾਨਿਤ ਕੀਤਾ। ਔਰ ਫਿਰ 25 ਮਾਰਚ 2018 ਨੂੰ ਵੀ ਫਤਿਹਾਬਾਦ ਵਾਲਿਆਂ ਨੇ ਅਲੱਗ ਇੱਕ ਸੋਨੇ ਦਾ ਕੜਾ ਪਾ ਕੇ ਹਰਿਆਣੇ ਦੀ ਖੁਸ਼ੀ ਮਨਾ ਕੇ ਸਨਮਾਨਿਤ ਕੀਤਾ ਗਿਆ। ਔਰ ਕਈ ਅਨੇਕ ਜਗ੍ਹਾ ਤੇ ਮੈਨੂੰ ਗੰਗਾ ਨਗਰ, ਅਲਵਰ ਔਰ ਪੰਜਾਬ, ਯੂਪੀ, ਉੱਤਰਾਖੰਡ ਵਿੱਚ ਵੀ ਸਨਮਾਨਿਤ ਕੀਤਾ ਤੇ ਉਹਨਾਂ ਨੇ ਇਸ ਲਈ ਸਨਮਾਨਿਤ ਕੀਤਾ ਵੀ ਉਹਨਾਂ ਦਾ ਕੰਮ ਵੀ ਜਲਦੀ ਹੋ ਸਕੇ।
ਉਹਨਾਂ ਦੀ ਜ਼ਿੰਦਗੀ ਦੀ ਹਮਸਫਰ ਸਵਰਾਜ ਲੰਬਾ ਸਮਾਂ ਬਿਮਾਰ ਰਹਿਣ ਤੋਂ ਬਾਅਦ 26 ਜਨਵਰੀ 2011 ਨੂੰ ਸਦੀਵੀ ਵਿਛੋੜਾ ਦੇ ਗਏ ਸਨ। ਉਹਨਾਂ ਦੇ ਬੇਟੇ ਦਾ ਨਾਮ ਮਨਮੀਤ ਰਾਜਨ ਸਿੰਘ ਹੈ। ਉਹਨਾਂ ਨੇ ਬੀਕਾਮ, ਐਮਬੀਏ ਕੀਤੀ ਹੈ। ਉਹਨਾਂ ਦਾ ਦਿੱਲੀ ਦੇ ਵਿੱਚ ਕੰਸਟਰਕਸ਼ਨ ਦਾ ਬਹੁਤ ਵਧੀਆ ਬਿਜ਼ਨਸ ਹੈ। ਉਹਨਾਂ ਦੀ ਨੂੰਹ ਦਾ ਨਾਮ ਗੁਰਪ੍ਰੀਤ ਕੌਰ ਕਚੂਰਾ ਹੈ। ਉਹ ਪੀਐਚਡੀ ਇਲੈਕਟ੍ਰੋਨਿਕਸ ਇੰਜੀਨੀਅਰ ਅਤੇ ਅਸਿਸਟੈਂਟ ਪ੍ਰੋਫੈਸਰ ਹੈ। ਉਹਨਾਂ ਦੀ ਪੋਤਰੀ ਦਾ ਨਾਮ ਪ੍ਰਗਿਆ ਸਿੰਘ ਅਤੇ ਪੋਤਰੇ ਦਾ ਨਾਮ ਪ੍ਰਭ ਸਹਿਜ ਸਿੰਘ ਹੈ।
ਉਹਨਾਂ ਦੀ ਬੇਟੀ ਜਰਮਨ ਭਾਸ਼ਾ ਵਿੱਚ ਪੋਸਟ ਗ੍ਰੈਜੂਏਟ ਹੈ। ਇਸ ਵੇਲੇ ਉਹ ਨਿਊਜ਼ੀਲੈਂਡ ਵਿੱਚ ਸੈਟਲ ਹੈ।
ਸਾਨੂੰ ਸਾਡੇ ਫਾਦਰ ਸਾਹਿਬ ਦਾ ਬੜਾ ਮਾਣ ਹੈਗਾ। ਉਹ ਬਹੁਤ ਛੋਟੇ ਜਿਹੇ ਪਿੰਡ ਤੋਂ ਨਿਕਲ ਕੇ, ਜਿੱਥੇ ਸਕੂਲ ਵੀ ਨਹੀਂ ਹੁੰਦਾ ਸੀ, ਸਕੂਲ ਵੀ ਉੱਥੋਂ 10-15 ਕਿਲੋਮੀਟਰ ਦੂਰ ਹੁੰਦਾ ਸੀਗਾ, ਉੱਥੋਂ ਨਿਕਲ ਕੇ ਫਿਰ ਉਹਨਾਂ ਉੱਥੇ ਆਪਣੀ ਆਪਣੀ ਸਿੱਖਿਆ ਪੂਰੀ ਕੀਤੀ। ਉਸ ਤੋਂ ਬਾਅਦ ਚੰਡੀਗੜ੍ਹ ਵੀ ਗਏ ਪੜ੍ਹਨ, ਦਿੱਲੀ ਵੀ ਪੜ੍ਹਨ ਆਏ। ਇੰਨੀ ਛੋਟੀ ਥਾਵਾਂ ਤੋਂ ਨਿਕਲ ਕੇ ਵੀ ਔਰ ਇੰਨੀ ਮਿਹਨਤ ਕਰਕੇ ਵੀ ਉਹ ਫਿਰ ਉਹਨਾਂ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਅਤੇ ਇੰਨੇ ਸਾਰੇ ਸਰਕਾਰੀ ਡਿਪਾਰਟਮੈਂਟ ਦੇ ਪੇਪਰ ਪਾਸ ਕਰਕੇ ਫਿਰ ਐਂਡ 'ਚ ਜਾ ਕੇ ਉਹਨਾਂ ਨੇ ਵਿਦੇਸ਼ ਮੰਤਰਾਲੇ 'ਚ ਬਹੁਤ ਅੱਛੀ ਪੋਸਟ ਤੋਂ ਰਿਟਾਇਰ ਹੋਏ, ਡਿਪਟੀ ਐਮਬੈਸਡਰ ਰਿਟਾਇਰ ਹੋਏ ਜਰਮਨੀ ਤੋਂ, ਜੋ ਕਿ ਇੱਕ ਬਹੁਤ ਵੱਡੀ ਗੱਲ ਸੀ। ਮੇਰੇ ਖਿਆਲ ਜਦੋਂ ਉਹਨਾਂ ਨੇ ਨੌਕਰੀ ਕਰਨੀ ਸ਼ੁਰੂ ਕੀਤੀ ਸੀ, ਉਹਨਾਂ ਨੂੰ ਪਤਾ ਨਹੀਂ ਹੁੰਦਾ ਸੀ ਐਮਬੈਸਡਰ ਚੀਜ਼ ਕੀ ਹੁੰਦੀ ਹੈ, ਲੇਕਿਨ ਇਹ ਉਹਨਾਂ ਦੀ ਮਿਹਨਤ ਸੀਗੀ। ਉਹਨਾਂ ਨੇ ਹਿੰਦੀ ਮੀਡੀਅਮ, ਪੰਜਾਬੀ ਮੀਡੀਅਮ ਤੋਂ ਐਮਏ, ਆਪਣਾ BA ਕੀਤੀ, ਉਸ ਤੋਂ ਬਾਅਦ ਦੁਬਾਰਾ ਇੰਗਲਿਸ਼ ਮੀਡੀਅਮ ਤੋਂ ਕੀਤੀ। ਉਹਨਾਂ ਦੀ ਅੱਜ ਦੀ ਡੇਟ 'ਚ ਇੰਗਲਿਸ਼ ਇਹੋ ਜਿਹੀ ਹੈਗੀ ਜਿਹੜੇ ਸ਼ਹਿਰ ਦੇ ਲੋਕ ਵੀ ਉਹਦੇ ਅੱਗੇ ਫੇਲ ਹੁੰਦੇ ਨੇ। ਇਹ ਸਾਰੇ ਮਿਹਨਤ ਕਰਕੇ ਹੋਇਆ ਹੈ। ਅਤੇ ਨਾਲ ਉਹਦੇ ਇਹ ਸਿਰਫ ਆਪਣਾ ਉਹਨਾਂ ਨੇ ਆਪਣੀ ਕਾਮਯਾਬੀ ਨਹੀਂ ਦੇਖੀ, ਇਹਦੇ 'ਚ ਨਾਲ ਨਾਲ ਆਪਣੀ ਬਰਾਦਰੀ ਨੂੰ ਵੀ ਕਾਮਯਾਬੀ ਵਾਸਤੇ ਬਹੁਤ ਮਿਹਨਤ ਕੀਤੀ, ਪੰਜਾਬ ਵਾਸਤੇ, ਹਰਿਆਣਾ ਵਾਸਤੇ। ਉੱਥੇ ਅੱਜ ਦੀ ਡੇਟ 'ਚ ਤੁਸੀਂ ਚੈੱਕ ਕਰੋਗੇ ਤਾਂ ਪਤਾ ਲੱਗੇਗਾ ਕਿੰਨੇ ਮਾਸਟਰ ਲੱਗ ਰਹੇ ਨੇ, ਕਿੰਨੇ ਆਪਣੇ ਦੂਜੇ ਡਿਪਾਰਟਮੈਂਟਾਂ 'ਚ ਜਾ ਰਹੇ ਨੇ। ਪਿਛਲੇ 4-5 ਸਾਲਾਂ 'ਚ, 2008 ਤੋਂ ਬਾਅਦ ਜਦੋਂ ਦਾ ਆਪਣਾ ਪਾਸ ਹੋਇਆ ਹੈ ਕੇਸ, ਉਸ ਤੋਂ ਬਾਅਦ ਜੋ ਇੱਕ ਜੰਪ ਆਇਆ ਹੈ ਇੰਪਲੋਇਮੈਂਟ 'ਚ, ਬਹੁਤ ਜ਼ਿਆਦਾ ਆਇਆ, ਉਹ ਸਾਰਾ ਕੁਝ ਇਸੀ ਕਰਕੇ ਹੋਇਆ ਹੈ।
ਕੌਮ ਦੇ ਹੀਰੇ, ਕੌਮ ਏ ਬਾਜ ਸਰਦਾਰ ਗੁਰਦੀਪ ਸਿੰਘ ਵੜਵਾਲ, ਜਿਨ੍ਹਾਂ ਨੇ ਰਾਏ ਸਿੱਖ ਬਰਾਦਰੀ ਨੂੰ ਅਨੁਸੂਚਿਤ ਜਾਤੀ ਦਾ ਦਰਜਾ ਦਿਵਾਉਣ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈ। ਇਹਨਾਂ ਦੀਆਂ ਅਣਥੱਕ ਕੋਸ਼ਿਸ਼ਾਂ ਸਦਕਾ ਬਰਾਦਰੀ ਨੂੰ ਅਨੁਸੂਚਿਤ ਜਾਤੀ ਦਾ ਦਰਜਾ ਪ੍ਰਾਪਤ ਹੋਇਆ। ਇਸ ਵੇਲੇ ਵੀ ਉਹ ਸਮਾਜ ਦੇ ਬਾਕੀ ਪਛੜੇ ਵਰਗਾਂ ਅਤੇ ਕਮਜ਼ੋਰ ਲੋਕਾਂ ਲਈ ਹਰ ਵਕਤ ਆਪਣੇ ਤੌਰ ਤੇ ਤਰ ਬਰ ਤਿਆਰ ਰਹਿੰਦੇ ਹਨ।
ਸਾਨੂੰ ਹਮੇਸ਼ਾ ਵਾਸਤੇ ਗੁਰਦੀਪ ਸਿੰਘ ਵੜਵਾਲ ਸੇ ਮਾਣ ਹੈ ਔਰ ਮਾਣ ਰਹੇਗਾ ਵੀ।
ਉਹਨਾਂ ਨੇ ਸਾਡਾ ਨਾਂ ਦੁਨੀਆ 'ਚ ਰੌਸ਼ਨ ਕੀਤਾ ਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਅਸੀਂ ਵੀ ਆਪਣੇ ਸਮਾਜ ਦਾ ਨਾਂ ਰੌਸ਼ਨ ਕਰੀਏ।
Gurdip Singh Warwal is a very honored man and I am very honored to share my views on him. Me and my whole Warwal family is very proud on him.
ਬੁੱਧੀਜੀਵੀ ਨੌਜਵਾਨ ਵੀਰਾਂ ਨੇ ਇੱਕ ਮਤਾ ਪਾਸ ਕੀਤਾ, ਜਿਹਦੇ ਵਿੱਚ ਇਹ ਮਤਾ ਪਾਸ ਹੋਇਆ ਕਿ ਸਾਨੂੰ ਅਨੁਸੂਚਿਤ ਜਾਤੀ ਵਿੱਚ ਸ਼ਾਮਿਲ ਹੋਣ ਦਾ ਰਸਤਾ ਮਿਲ ਸਕਦਾ ਹੈ। ਤੇ ਫਿਰ ਇਸ ਬਾਬਤ ਸੰਘਰਸ਼ ਚੱਲਦਾ ਰਿਹਾ ਔਰ ਦਿੱਲੀ ਦੇ ਵਿੱਚ ਆ ਕੇ ਦਿੱਲੀ ਦੇ ਵਜ਼ੀਰਾਂ ਨਾਲ ਸਮੇਂ-ਸਮੇਂ ਸਿਰ ਸਾਡੇ ਰਾਏ ਸਿੱਖ ਸਮਾਜ ਦੇ ਬੁੱਧੀਜੀਵੀ ਲੋਕ ਮਿਲਦੇ ਰਹੇ। ਜਿਸ ਤਰ੍ਹਾਂ ਕਿ ਸਾਡੇ ਮਾਨਯੋਗ ਸਰਦਾਰ ਗੁਰਦੀਪ ਸਿੰਘ ਵੜਵਾਲ ਸਾਹਿਬ, ਇਹਨਾਂ ਦੀ ਲੀਡਰਸ਼ਿਪ ਦੇ ਵਿੱਚ ਇਹ ਕੰਮ ਹੁੰਦਾ ਰਿਹਾ ਔਰ ਦਿੱਲੀ ਦੇ ਵਿੱਚ ਜਿਹੜੇ ਰਾਏ ਸਿੱਖ ਸਮਾਜ ਦੇ ਨਿਵਾਸੀ ਬੈਠੇ ਹਨ, ਜਿਸ ਤਰ੍ਹਾਂ ਕਿ ਚੰਗੋਲਾ, ਜੈਤਪੁਰ, ਤੀਗੜੀ, ਤੁਗਲਕਾਬਾਦ, ਛਤਰਪੁਰ, ਸਾਰੇ ਸੱਜਣਾਂ ਦਾ ਸਹਿਯੋਗ ਮਿਲਦਾ ਰਿਹਾ ਔਰ ਇਕੱਠ ਕਰਕੇ ਇਹ ਰਾਏ ਸਿੱਖ ਸਮਾਜ ਨੂੰ ਅਨੁਸੂਚਿਤ ਜਾਤੀ ਦਾ ਦਰਜਾ ਦਿਲਵਾਇਆ ਗਿਆ।
हमारी बरादरी के अनमोल हीरे सरदार गुरदीप सिंह जी वारवाल, ਡਿਪਟੀ ਰਾਜਦੂਤ ਜਰਮਨੀ, जिन्होंने भारत सरकार में रहते हुए देश की सेवा की, निस्वार्थ सेवा की और हमारी राय सिख बरादरी के लिए पिछले 45 साल समर्पित किए और आज भी राय सिख समाज के लिए अपने खून का एक एक तुपका निछावर कर रहे हैं।
ਅਸੀਂ ਗੁਰਦੀਪ ਸਿੰਘ ਜਰਮਨੀ, ਜੋ ਕਿ ਅੱਜ ਰਿਟਾਇਰਡ ਹੈਗੇ ਨੇ ਡਿਪਟੀ ਐਂਬੈਸਡਰ, ਉਹਨਾਂ ਨਾਲ ਮਿਲ ਕੇ ਦਿੱਲੀ ਵੀ ਜਾਂਦੇ ਰਹੇ ਔਰ ਲੋਕਲ ਵੀ ਰਹਿ ਕੇ SC ਦਾ ਦਰਜਾ ਦਿਵਾਉਣ ਵਾਸਤੇ ਪੰਜਾਬ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਇਆ ਸੀ।
ਸਾਨੂੰ ਸਾਡੀ ਕੌਮ ਦੇ ਹੀਰੇ ਸਰਦਾਰ ਗੁਰਦੀਪ ਸਿੰਘ ਵੜਵਾਲ ਉੱਤੇ ਫਖਰ ਹੈ। ਵਾਹਿਗੁਰੂ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਅਤੇ ਉਹ ਇੰਜ ਹੀ ਸਮਾਜ ਦੀ ਸੇਵਾ ਕਰਦੇ ਰਹਿਣ।